ਇਹ ਇਹ ਟ੍ਰੇਨ 1204 ਅਮਰਸਰ ਤੋਂ ਸਾਰਸਾ ਗਰੀਬੜ ਇਹ ਜਾਰੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਗ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕਕੇ ਤੇ ਖੜੀ ਹੈ ਇਹ ਤਰੀਕ ਅੱਧਾ ਕਿਲੋਮੀਟਰ ਵੀ ਨਹੀਂ ਹਿਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਖੱਡੀ ਗਸਟਪਾਲੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੋਕਕੇ ਤੇ ਬੁਲਾਇਆ ਅਸੀਂ ਵੀ ਜਲਦੀ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗ ਨੂੰ ਮੁਝਾਰੇ ਆ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਤੇ ਕਿੱਥੋਂ ਚੱਜੀ ਇਹ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਰਸਾ ਜਾਣਾ ਸੀ ਇਹਨੇ ਆ ਜਿਆਦਾ ਜਿਹੜਾ ਮੇਜਰ ਇਹ ਕਾ ਡੈਮੇਜ ਹੋ ਇੱਕ ਡਬੇ ਦਾ ਹੋਇਆ ਤੇ ਆ ਨਾਲ ਦੇ ਇੱਕ ਡਬਾ ਹੋ ਰਿਹਾ ਇਹਨੂੰ ਥੋੜੇ ਨੁਕਸਾਨ ਹੋਇਆ ਜੀ ਜੀ ਸਵਾਰੀਆਂ ਸਵਾਰੀਆਂ ਬਿਲਕੁਲ ਹਮ ਤੱਕ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ